ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique ਚੈਨਲ ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਅਸੀਂ ਜਿਹੜੀ ਨਵੀਂ ਕਲਾਸ ਲੈ ਕੇ ਆਏ ਆ ਆਲ ਓਵਰ ਸੂਟ ਦੀ ਕਟਿੰਗ ਦੀ, ਠੀਕ ਹੈ, ਕਿ ਕਿਵੇਂ ਤੁਸੀਂ ਆਲ ਓਵਰ ਸੂਟ ਕਟਿੰਗ ਕਰਨਾ ਆ, ਉਹਦੇ ਵਿੱਚ ਅਸੀਂ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ। ਔਰ ਆਲ ਓਵਰ ਸੂਟ ਕਟਿੰਗ ਕਰਨਾ ਹੈ ਔਰ ਉਹਦੇ ਵਿੱਚ ਆਪਾਂ ਨੇ ਜਿਹੜੀ ਸ਼ਰਟ ਕਟਿੰਗ ਕਰਨੀ ਹੈ, ਉਹ deep neck ਦੇ ਹਿਸਾਬ ਦੇ ਨਾਲ ਕਟਿੰਗ ਕਰਨੀ ਹੈ, ਠੀਕ ਹੈ। Deep neck ਆਪਣਾ ਹੈਗਾ 7.5 ਇੰਚ ਤੇ ਉਹਦੇ ਅਕੋਰਡਿੰਗ ਤੁਸੀਂ ਕਿੰਨਾ ਤੀਰਾ ਜਿਹੜਾ ਲੈਣਾ ਆ, ਉਹ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ, ਠੀਕ ਹੈ ਜੀ। ਬਿਨਾਂ ਟਾਈਮ ਵੇਸਟ ਕੀਤੇ ਕਰਦੇ ਹਾਂ ਕਟਿੰਗ। ਹਾਂਜੀ, ਇਹ ਹੈਗਾ ਹੈ ਆਪਣਾ ਨਾਪ, ਠੀਕ ਹੈ ਜੀ। ਨਾਪ ਤੁਸੀਂ ਚੈੱਕ ਕਰ ਸਕਦੇ ਹੋ। ਲੈਂਥ ਹੈਗੀ ਹੈ ਸਾਡੀ 40 ਇੰਚ ਔਰ ਘੇਰਾ ਸਾਡਾ ਹੈਗਾ ਆਪਾਂ 23 ਇੰਚ, ਠੀਕ ਹੈ। ਤੇ ਤੀਰਾ ਆਪਣਾ ਹੈਗਾ ਆ 15 ਇੰਚ, ਠੀਕ ਹੈ। ਔਰ ਚੈਸਟ ਹੈਗੀ ਹੈ ਜਿਹੜੀ ਸਾਡੀ 43 ਹੈ ਔਰ ਉਹਦਾ ਹਾਫ ਆਪਾਂ ਕਰ ਲਿਆ ਹੈ 21.5, ਠੀਕ ਹੈ ਜੀ। ਇਹ ਸਾਰਾ ਤਿਆਰ ਨਾਪ ਹੈਗਾ ਹੈ। 21.5 ਚੈਸਟ ਹੈ, ਕਮਰ 19 ਹੈ, ਹਿੱਪ 22 ਹੈ, ਠੀਕ ਹੈ। ਔਰ ਸਾਈਡ ਸਿਲਾਈ ਜਿਹੜੀ 14 ਹੈ, 14 ਇੰਚ। ਔਰ ਕਮਰ, ਕਿਉਂਕਿ ਆਪਾਂ ਨੇ ਬਿਨਾਂ ਪਲੇਟ ਤੋਂ ਹੀ ਸੂਟ ਬਣਾਉਣਾ ਹੈ, ਤਾਂ ਕਮਰ ਦੀ ਜਿਹੜੀ ਆਪਾਂ ਨੇ ਲੈਂਥ ਲਈ ਹੋਈ ਹੈ, ਇਹ ਮੈਂ ਤੁਹਾਨੂੰ ਪਲੇਟਾਂ ਵਾਲੀ ਵੀਡੀਓਜ਼ ਦੇ ਵਿੱਚ ਵੀ ਦੱਸਿਆ ਹੋਇਆ ਆ ਕਿ ਤੁਸੀਂ ਕਮਰ ਦੀ ਮਾਰਕਿੰਗ ਜਿਹੜੀ ਕਰਨੀ ਆ, ਉਹਦੇ ਵਾਸਤੇ ਨਾਪ ਕਿਵੇਂ ਲੈਣਾ ਆ। ਔਰ ਨੈਕ ਸਾਡਾ ਜਿਹੜਾ ਫਰੰਟ 7 ਹੈ ਔਰ ਬੈਕ 7.5 ਹੈ ਤੇ ਸਲੀਵਸ ਦੀ ਲੰਬਾਈ ਹੈਗੀ ਹੈ 17.5 ਔਰ 7, ਸਲਵਾਰ ਸਾਡੀ 36 ਔਰ ਮੋਹਰੀ 7 ਹੈ, ਠੀਕ ਹੈ। ਇਹ ਸਾਡਾ ਬੇਸਿਕ ਜਿਹਾ ਨਾਪ ਹੈ। ਆਪਾਂ ਤੁਹਾਨੂੰ ਇਹਦੇ ਵਿੱਚ ਸਿਰਫ ਸ਼ਰਟ ਦੀ ਕਟਿੰਗ ਕਰਨੀ ਦੱਸਾਂਗੇ ਕਿਉਂਕਿ ਵੀਡੀਓ ਥੋੜੀ ਲੰਬੀ ਹੋ ਜਾਣੀ ਹੈ, ਇਸ ਕਰਕੇ, ਠੀਕ ਹੈ। ਤੇ ਚਲੋ ਹੁਣ ਕਰਦੇ ਹਾਂ ਆਪਾਂ ਕਟਿੰਗ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਆ ਕਿ ਇਸ ਤਰ੍ਹਾਂ ਸੂਟ ਨੂੰ ਖੋਲ ਲੈਣਾ ਆ, ਠੀਕ ਹੈ। ਔਰ ਜਿੰਨੀ ਸਾਡੀ ਲੈਂਥ ਹੈਗੀ ਹੈ, ਠੀਕ ਹੈ, ਲੈਂਥ ਆਪਣੀ ਹੈਗੀ ਹੈ 40 ਇੰਚ। ਇਸ ਤਰ੍ਹਾਂ ਆਪਾਂ ਨੇ 3 ਇੰਚ ਇਹਦੇ ਵਿੱਚ ਪਲੱਸ ਕਰਨਾ ਹੈ। ਜਿਵੇਂ ਤੁਹਾਨੂੰ ਪਹਿਲਾਂ ਵੀ ਸਿੰਪਲ ਸੂਟ ਕਟਿੰਗ ਦੇ ਵਿੱਚ ਦੱਸਿਆ ਹੋਇਆ ਕਿ ਆਪਾਂ ਜਿੰਨੀ ਸਾਡੀ ਲੈਂਥ ਹੈਗੀ ਆ, ਉਹਦੇ ਵਿੱਚ 3 ਇੰਚ ਘੱਟ ਤੋਂ ਘੱਟ ਪਲੱਸ ਕਰਨਾ ਤੁਸੀਂ। ਜਾਂ ਤੁਹਾਡਾ ਕੱਪੜਾ ਥੋੜਾ ਸਲਿੱਪਰੀ ਹੈ, ਜਿਵੇਂ ਔਰਗੈਂਜ਼ਾ ਹੈ, ਬਰਬਰੀ ਹੈ, ਹੈਨਾ, ਤਾਂ ਤੁਹਾਨੂੰ ਲੱਗਦਾ ਕਿ ਸਾਡਾ ਕੱਪੜਾ ਘੱਟ ਵੱਧ ਹੋ ਜਾਂਦਾ, ਤਾਂ ਤੁਸੀਂ ਇਹਨੂੰ 4 ਇੰਚ ਵੀ ਲੈ ਸਕਦੇ ਹੋ, ਠੀਕ ਹੈ। ਇੱਥੋਂ ਆਪਾਂ ਨੇ 43 ਦੀ ਇੱਕ ਲੈਂਥ ਲੈ ਲਈ ਹੈ। ਤੁਸੀਂ ਇੱਥੋਂ ਲੈਂਥ ਲੈ ਕੇ ਇਹਨੂੰ ਇਸ ਤਰ੍ਹਾਂ ਫੋਲਡ ਵੀ ਕਰਕੇ ਕਟਿੰਗ ਕਰ ਸਕਦੇ ਹੋ, ਪਰ ਮੈਂ ਹੁਣ ਇਸ ਤਰ੍ਹਾਂ ਹੀ ਰੱਖ ਕੇ ਇਹਦੇ ਪੀਸ ਕਟਿੰਗ ਕਰ ਲੈਣੇ ਆ। 43 ਦੀਆਂ ਦੋ ਲੈਂਥਾਂ ਲੈ ਲਈਆਂ, ਠੀਕ ਹੈ, ਇਸ ਤਰ੍ਹਾਂ। ਅਗਰ ਤੁਸੀਂ ਸਟਾਰਟਿੰਗ ਦੇ ਵਿੱਚ ਬਿਗਨਰ ਹੈਗੇ ਆ ਨਾ, ਤਾਂ ਤੁਸੀਂ ਇਸ ਤਰ੍ਹਾਂ ਕਟਿੰਗ ਨਹੀਂ ਕਰਨੀ, ਠੀਕ ਹੈ। ਇਸ ਤਰ੍ਹਾਂ ਆਪਾਂ ਨੇ ਕੱਪੜੇ ਨੂੰ ਰੱਖ ਕੇ ਬਿਲਕੁਲ ਸਿੱਧਾ ਇੱਥੋਂ ਆਪਾਂ ਨੇ ਕਟਿੰਗ ਕਰ ਲੈਣੀ ਹੈ।
ਥੋੜਾ ਜਿਹਾ ਮੈਂ ਫਾਸਟ ਦੱਸੂੰਗੀ ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਇਸ ਕਰਕੇ। ਤੇ ਹੁਣ ਆਪਾਂ ਨੇ ਇਹ ਦੇਖੋ, ਜਿਸ ਸਾਈਡ ਵੀ ਹਮੇਸ਼ਾ ਇਹ ਬਾਰਡਰ ਵਾਲੀ ਕੰਨੀ ਹੁੰਦੀ ਆ, ਤੁਸੀਂ ਉਸ ਸਾਈਡ ਤੋਂ ਸ਼ਰਟ ਕਟਿੰਗ ਕਰ ਲਿਆ ਕਰੋ, ਠੀਕ ਹੈ? ਕਿਉਂਕਿ ਫਿਰ ਦੂਜੀ ਸਾਈਡ ਜਿਹੜੇ ਪੱਲਿਆਂ ਦੇ ਵਿੱਚ ਕੱਪੜਾ ਆਂਦਾ ਆ ਜਾਂ ਤੁਸੀਂ ਸਲੀਵਸ ਬਣਾਉਂਦੇ ਆ, ਫਿਰ ਉਹਦੇ ਵਿੱਚ ਤੁਹਾਨੂੰ ਮੁਸ਼ਕਲ ਨਹੀਂ ਹੁੰਦੀ, ਕਿਉਂਕਿ ਜਿਹੜਾ ਇਹ ਵਾਲੀ ਸਾਈਡ ਹੁੰਦੀ ਹੈ, ਇਹ ਆਪਣੀ ਸੂਟ ਦੇ ਵਿੱਚ ਐਡਜਸਟ ਹੋ ਜਾਂਦੀ ਹੈ, ਚਾਕ ਫੋਲਡ ਕਰਨ ਦੇ ਵਿੱਚ ਨਿਕਲ ਜਾਂਦੀ ਹੈ। ਹੁਣ ਆਪਾਂ ਨੇ ਜਦੋਂ ਇਸ ਤਰ੍ਹਾਂ ਘੇਰੇ ਦਾ ਨਿਸ਼ਾਨ ਇੱਧਰ ਨੂੰ ਲਗਾਉਣਾ, ਤਾਂ ਇਸ ਤਰ੍ਹਾਂ ਕੱਪੜਾ ਸਾਨੂੰ ਵੱਡਾ ਸੰਭਾਲਣਾ ਥੋੜਾ ਔਖਾ ਹੋ ਜਾਂਦਾ, ਤਾਂ ਤੁਸੀਂ ਇਹਦੀ ਇੱਕ ਤਾਂ ਇਦਾਂ ਹੋਰ ਛੋਟੀ ਕਰ ਲੈਣੀ ਹੈ, ਠੀਕ ਹੈ? ਛੋਟੀ ਕਰਨ ਤੋਂ ਬਾਅਦ ਇਸ ਤਰ੍ਹਾਂ ਥੋੜਾ ਛੋਟੀ ਸਾਈਡ ਨੂੰ ਵਿਛਾ ਲੈਣਾ ਹੈ ਤਾਂ ਕਿ ਸਾਨੂੰ ਮਾਰਕਿੰਗ ਕਰਨ ਦੇ ਵਿੱਚ ਆਸਾਨੀ ਹੋ ਜਾਵੇ। ਹੁਣ ਆਪਾਂ ਇੱਥੋਂ ਲਗਾਵਾਂਗੇ ਘੇਰੇ ਦਾ ਨਿਸ਼ਾਨ, ਠੀਕ ਹੈ ਜੀ? ਘੇਰਾ ਸਾਡਾ ਹੈਗਾ ਆ 23 ਇੰਚ ਔਰ ਇਹਦੇ ਵਿੱਚ ਆਪਾਂ ਨੇ ਪਲੱਸ ਕਰਨਾ ਆ 4 ਇੰਚ, ਕਿਉਂਕਿ ਆਪਾਂ ਨੇ ਪਾਈਪਿੰਗ ਲਗਾਣੀ, ਠੀਕ ਹੈ? ਤਾਂ ਆਪਣਾ ਘੇਰਾ ਆ ਗਿਆ 27 ਇੰਚ। ਆਪਾਂ 27 ਇੰਚ ਦੀ ਨਿਸ਼ਾਨ ਲਗਾ ਲੈਣਾ ਹੈ ਇਸ ਤਰ੍ਹਾਂ। ਅਗਰ ਤੁਸੀਂ ਬਿਨਾਂ ਪਾਈਪਿੰਗ ਤੋਂ ਬਣਾਉਣਾ ਹੈ ਤਾਂ ਤੁਸੀਂ 3 ਇੰਚ ਪਲੱਸ ਕਰ ਸਕਦੇ ਹੋ ਘੇਰੇ 'ਚ। ਇੱਥੋਂ ਹੁਣ ਆਪਾਂ ਨੇ ਕਰ ਲੈਣੀ ਹੈ ਕਟਿੰਗ। ਇਹ ਐਕਸਟਰਾ ਕੱਪੜਾ ਇਹਨੂੰ ਸਾਈਡ ਤੇ ਕਰ ਦਿੰਦੇ ਆ। ਇਹ ਦੇਖੋ, ਹੁਣ ਤੁਸੀਂ ਸੋਚਦੇ ਹੋਣੇ ਕਿ ਇਹ ਕਿੱਦਾਂ ਆਪਾਂ ਕਟਿੰਗ ਕਰ ਲਿਆ। ਇਹਨੂੰ ਹੁਣ ਆਪਾਂ ਇਦਾਂ ਖੋਲਿਆ, ਇਹ ਦੇਖੋ, ਸਾਡੇ ਘੇਰੇ ਦੇ ਦੋ ਪੀਸ ਜਿਹੜੇ ਆ ਉਹ ਨਿਕਲ ਗਏ। ਹੁਣ ਇਹਦਾ ਇਹ ਵਾਲੀ ਜਿਹੜੀ ਸਾਈਡ ਹੈਗੀ ਸਾਂਝੀ, ਇਹਨੂੰ ਆਪਾਂ ਨੇ ਸੈਂਟਰ ਚੋਂ ਕਟਿੰਗ ਕਰ ਲੈਣਾ ਆ ਇਦਾਂ। ਇਹ ਕਾਟਨ ਦਾ ਸੂਟ ਹੈ ਤਾਂ ਇਸ ਤਰ੍ਹਾਂ ਜਲਦੀ ਆਸਾਨੀ ਨਾਲ ਕੱਟ ਹੋਈ ਜਾਂਦਾ ਆ, ਠੀਕ ਹੈ? ਤੇ ਅਗਰ ਤੁਹਾਡਾ ਕੋਈ ਕੱਪੜਾ ਸਿੰਥੈਟਿਕ ਹੈ, ਸਲਿੱਪਰੀ ਹੈ, ਤਾਂ ਤੁਸੀਂ ਥੋੜਾ ਸੰਭਲ ਕੇ ਉਹਨੂੰ ਕਟਿੰਗ ਕਰਨਾ ਹੈ ਇਸ ਤਰ੍ਹਾਂ, ਠੀਕ ਹੈ? ਇਹਦਾ ਹੁਣ ਦੇਖਣਾ ਹੈ ਕਿ ਆਪਾਂ ਨੇ ਪ੍ਰਿੰਟ, ਠੀਕ ਹੈ? ਹਮੇਸ਼ਾ ਜਦੋਂ ਵੀ ਇਸ ਤਰ੍ਹਾਂ ਤੁਹਾਨੂੰ ਕੋਈ ਪ੍ਰਿੰਟਡ ਸੂਟ ਆਂਦਾ, ਉਹਦਾ ਪ੍ਰਿੰਟ ਜ਼ਰੂਰ ਦੇਖ ਲਿਆ ਕਰੋ। ਇਹ ਦੇਖੋ, ਇਹਦੇ ਇਹ ਵਾਲੇ ਚੱਕਰ ਵੀ ਉੱਪਰ ਨੂੰ ਜਾਂਦੇ ਆ, ਇਹ ਅੰਬੀਆਂ ਵੀ ਉੱਪਰ ਨੂੰ ਜਾਂਦੀਆਂ, ਤਾਂ ਆਪਾਂ ਇਸ ਸਾਈਡ ਨੂੰ ਮੋਢਾ ਕਟਿੰਗ ਕਰਾਂਗੇ। ਹੁਣ ਆਪਾਂ ਨੇ ਇਹਨਾਂ ਨੂੰ ਅਲੱਗ-ਅਲੱਗ ਕਰਕੇ ਫੋਲਡ ਕਰ ਲੈਣਾ ਆ ਇਸ ਤਰ੍ਹਾਂ। ਇਸ ਕੱਪੜੇ ਦੀ ਕਿਨਾਰੀ ਦੇ ਵਿੱਚ ਖਿੱਚ ਥੋੜੀ ਘੱਟ ਹੈ, ਇਸ ਕਰਕੇ ਮੈਂ ਵਿੱਚ ਹੀ ਲੈ ਲਿਆ, ਕਿਉਂਕਿ ਕਟਿੰਗ ਵੀ ਹੋ ਜਾਣਾ ਥੋੜਾ। ਪਰ ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਕੱਪੜੇ ਦੀ ਕਿਨਾਰੀ ਵਿੱਚ ਖਿੱਚ ਜ਼ਿਆਦਾ ਆ, ਤਾਂ ਤੁਸੀਂ ਉਹ ਕਿਨਾਰੀ ਨੂੰ, ਕੰਨੀ ਨੂੰ ਕੱਟ ਲੈਣਾ ਹੈ, ਠੀਕ ਹੈ ਜੀ? ਹੁਣ ਆਪਾਂ ਇੱਥੇ ਹਲਕੀ ਜਿਹੀ ਇੱਕ ਪ੍ਰੈਸ ਫੇਰ ਲੈਣੀ ਹੈ।
ਹੁਣ ਦੂਸਰੇ ਪੱਲੇ ਨੂੰ ਵੀ ਆਪਾਂ ਨੇ ਸੇਮ ਇਸੇ ਤਰ੍ਹਾਂ ਇਹਦੇ ਉੱਤੇ ਦੇਖ ਕੇ ਪ੍ਰਿੰਟ ਨੂੰ ਇਦਾਂ ਹੀ ਫੋਲਡ ਕਰਕੇ ਪ੍ਰੈਸ ਕਰ ਲੈਣਾ ਹੈ। ਮੈਂ ਬਿਲਕੁਲ ਆਸਾਨ ਤਰੀਕਾ ਤੁਹਾਨੂੰ ਦੱਸਣ ਲੱਗੀ ਹਾਂ, ਜਿਵੇਂ ਜਿਸ ਤਰੀਕੇ ਦੇ ਨਾਲ ਮੈਂ ਕਟਿੰਗ ਕਰਦੀ ਹਾਂ, ਸੇਮ ਉਸੇ ਤਰੀਕੇ ਨਾਲ ਤੁਹਾਨੂੰ ਦੱਸਾਂਗੀ। ਇਸ ਤਰ੍ਹਾਂ ਕਰੋਗੇ ਤਾਂ ਕਦੇ ਵੀ ਤੁਹਾਡੀ ਜਿਹੜੀ ਫਿਟਿੰਗ ਹੈ ਉਹ ਖਰਾਬ ਨਹੀਂ ਹੋਊਗੀ, ਵਧੀਆ ਫਿਟਿੰਗ ਵਾਲੇ ਸੂਟ ਬਣਨਗੇ, ਠੀਕ ਹੈ। ਬਾਕੀ ਇਹ ਕਿ ਹਰ ਇੱਕ ਦਾ ਤਰੀਕਾ ਜਿਹੜਾ ਹੈ ਉਹ ਅਲੱਗ-ਅਲੱਗ ਹੁੰਦਾ ਹੈ, ਠੀਕ ਹੈ। ਕਈ ਭੈਣਾਂ ਦਾ ਤਰੀਕਾ ਹੋਰ ਹੈ, ਕਿਸੇ ਦਾ ਹੋਰ ਹੈ, ਹਨਾ। ਕਈ ਵਾਰ ਅਸੀਂ ਇੱਕ ਦੂਜੇ ਨੂੰ ਕਹਿੰਦੇ ਕਿ ਨਹੀਂ, ਇਹ ਗਲਤ ਤਰੀਕੇ ਨਾਲ ਕਟਿੰਗ ਕਰ ਰਹੇ ਆ ਜਾਂ ਸਹੀ। ਇਦਾਂ ਨਹੀਂ ਹੁੰਦਾ ਹੈਗਾ ਕਿ ਹਰ ਇੱਕ ਦਾ ਤਰੀਕਾ ਜਿਹੜਾ ਆ, ਹਰ ਇੱਕ ਦਾ ਤਰੀਕਾ ਜਿਹੜਾ ਅਲੱਗ-ਅਲੱਗ ਹੁੰਦਾ ਹੈ, ਠੀਕ ਹੈ। ਗੱਲ ਕੀ ਹੈ ਕਿ ਤੁਹਾਡੀ ਜਿਹੜੀ ਫਿਟਿੰਗ ਹੈ ਉਹ ਪਰਫੈਕਟ ਹੋਣੀ ਚਾਹੀਦੀ ਹੈ, ਸੂਟ ਦੀ ਫਿਨਿਸ਼ਿੰਗ ਜਿਹੜੀ ਉਹ ਵਧੀਆ ਹੋਣੀ ਚਾਹੀਦੀ ਹੈ। ਵਧੀਆ ਫਿਨਿਸ਼ਿੰਗ ਲਈ ਹਮੇਸ਼ਾ ਕੱਪੜੇ ਨੂੰ ਕਟਿੰਗ ਕਰਨ ਤੋਂ ਪਹਿਲਾਂ ਪ੍ਰੈਸ ਜ਼ਰੂਰ ਕਰ ਲਿਆ ਕਰੋ, ਠੀਕ ਹੈ। ਇਹ ਆਪਾਂ ਨੇ ਹੁਣ ਕੱਪੜੇ ਨੂੰ ਸੈੱਟ ਕਰ ਲਿਆ ਆ। ਹਾਂਜੀ, ਇਹ ਮੈਂ ਥੋੜਾ ਜਿਹਾ ਜ਼ੂਮ ਕਰ ਲਿਆ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਪਤਾ ਚੱਲ ਸਕੇ। ਇੱਥੋਂ ਆਪਾਂ ਕਰਾਂਗੇ ਪਹਿਲਾਂ ਇੱਕ ਸਿੱਧੀ ਲਾਈਨ ਡਰਾ। ਹੁਣ ਆਪਾਂ ਨੇ ਆਪਣਾ ਨਾਪ ਚੈੱਕ ਕਰਨਾ ਆ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਇਸ ਤਰ੍ਹਾਂ ਇੰਚੀ ਟੇਪ ਨੂੰ ਰੱਖ ਲੈਣਾ ਆ, ਠੀਕ ਹੈ। ਇੱਥੋਂ ਆਪਾਂ ਨੇ ਲਗਾਉਣਾ ਆ ਆਰਮ ਹੋਲ। ਆਰਮ ਹੋਲ ਕਿਵੇਂ ਲਗਾਉਣਾ ਹੈ? ਸਾਡੀ ਜਿਹੜੀ ਚੈਸਟ ਦੇ ਅਕੋਰਡਿੰਗ, ਠੀਕ ਹੈ। ਚੈਸਟ ਸਾਡੀ ਹੈਗੀ ਆ 21.5, ਠੀਕ ਹੈ ਜੀ। 21.5 ਚੈਸਟ ਹੈ ਤਾਂ ਆਪਾਂ ਨੇ ਆਰਮ ਹੋਲ ਲਗਾਉਣਾ ਆ 7.5 ਇੰਚ, ਠੀਕ ਹੈ। ਆਰਮ ਹੋਲ ਲਗਾਉਣਾ ਹੈ ਆਪਾਂ ਨੇ 7.5 ਇੰਚ, ਠੀਕ ਹੈ। ਉਸ ਤੋਂ ਬਾਅਦ ਆਪਾਂ ਨੇ, ਕਿਉਂਕਿ ਜੇ ਤਾਂ ਆਪਾਂ ਪਲੇਟ ਪਾਣੀਆਂ ਹੁੰਦੀਆਂ ਤਾਂ ਫਿਰ ਆਪਾਂ ਪਲੇਟ ਦੀ ਮਾਰਕਿੰਗ ਪਹਿਲਾਂ ਕਰਨੀ ਸੀ। ਹੁਣ ਆਪਾਂ ਦੀ ਇੱਥੇ ਪਲੇਟਸ ਨਹੀਂ ਪਾਣੀਆਂ, ਇਹਨੂੰ ਸਿੰਪਲ ਕੁੜਤਾ ਸਟਾਈਲ ਦੇ ਵਿੱਚ ਹੀ ਸਟਿਚ ਕਰਨਾ ਆ, ਠੀਕ ਹੈ। ਤਾਂ ਆਪਾਂ ਨੇ ਹੁਣ ਫਿਰ ਕੀ ਕਰਨਾ ਆ ਕਿ ਜਿਹੜੀ ਆਪਾਂ ਕਮਰ ਦਾ ਨਾਪ ਲਿਆ ਸੀ, ਠੀਕ ਹੈ, ਕਮਰ ਦਾ ਨਾਪ ਆਪਣਾ ਆਇਆ ਹੈਗਾ 14.5 ਤੇ, ਤਾਂ ਆਪਾਂ ਅੱਧਾ ਇੰਚ ਪਲੱਸ ਕਰ ਲੈਣਾ 15 ਇੰਚ ਤੇ, ਠੀਕ ਹੈ, ਕਿਉਂਕਿ ਆਪਾਂ ਨੇ ਇੱਥੋਂ ਨਾਪ ਲਿਆ ਹੋਇਆ ਹੈ 14.5 ਸੀ। ਤੇ ਉਸ ਤੋਂ ਬਾਅਦ ਆਪਾਂ ਨੇ ਨੀਚੇ ਜਿਹੜਾ ਲੈਂਥ ਦਾ ਲਗਾ ਲੈਣਾ ਆ, 40 ਹੈ ਤਾਂ 40 ਐਂਡ ਹਾਫ ਤੇ ਲਗਾ ਲੈਣਾ, ਠੀਕ ਹੈ। ਹੁਣ ਆਪਾਂ ਨੇ ਸਾਈਡ ਸੀਨ ਦਾ ਲੈਣਾ ਆ, ਠੀਕ ਹੈ। ਇੱਥੋਂ ਆਪਾਂ ਨੇ, ਅਗਰ ਤਾਂ ਤੁਸੀਂ ਉੱਪਰ ਤੋਂ ਹੀ ਕਸਟਮਰ ਦਾ ਨਾਪ ਲਿਆ ਹੋਇਆ ਹੈ, ਠੀਕ ਹੈ, ਮੋਢੇ ਤੋਂ, ਤਾਂ ਇੱਥੋਂ ਤੁਸੀਂ ਰੱਖ ਲੈਣਾ ਆ। ਅਗਰ ਤੁਸੀਂ ਇਸ ਜਗ੍ਹਾ ਤੋਂ ਲਿਆ ਹੋਇਆ ਤਾਂ ਇੱਥੋਂ ਲੈ ਕੇ ਜਿੰਨਾ ਤੁਹਾਡਾ ਆਇਆ ਹੈ, ਜਿਵੇਂ ਇੱਥੇ ਮੇਰਾ 14 ਇੰਚ ਆਇਆ ਤਾਂ ਆਪਾਂ ਅੱਧਾ ਇੰਚ ਇਹਦੇ ਵਿੱਚ ਪਲੱਸ ਕਰ ਲੈਣਾ ਔਰ ਇਹਨਾਂ ਨੂੰ ਕਰ ਲੈਣਾ ਹੈ ਆਪਾਂ ਸਿੱਧਾ ਇਸ ਤਰ੍ਹਾਂ।
ਹੁਣ ਆਪਾਂ ਨੇ ਕਰਨੀ ਹੈ ਫਿਟਿੰਗ ਦੀ ਮਾਰਕਿੰਗ, ਠੀਕ ਹੈ। ਫਿਟਿੰਗ ਹੈਗੀ ਸਾਡੀ, ਚੈਸਟ ਹੈਗੀ ਹੈ 21.5, 21.5 ਦਾ ਹਾਫ ਹੋ ਗਿਆ। ਇਸ ਤਰ੍ਹਾਂ ਕਰਕੇ ਤੁਸੀਂ 10.75 ਇੰਚ, ਠੀਕ ਹੈ। ਤਾਂ ਇੱਥੇ 10.75 ਤੇ ਆਪਾਂ ਨੇ ਮਾਰਕਿੰਗ ਕਰ ਲੈਣੀ ਆ। ਉਸ ਤੋਂ ਬਾਅਦ ਸਾਡੀ ਕਮਰ, ਕਮਰ ਹੈਗੀ 19, 19 ਦਾ ਹਾਫ ਹੋ ਗਿਆ 9.5, ਠੀਕ ਹੈ। ਔਰ ਹਿੱਪ ਹੈਗੀ ਹੈ ਸਾਡੀ 22, 22 ਦਾ ਹਾਫ ਕਰਾਂਗੇ ਆਪਾਂ 11 ਇੰਚ ਤੇ, ਠੀਕ ਹੈ। ਔਰ ਇਹਨੂੰ ਆਪਾਂ ਨੇ ਇਸ ਤਰ੍ਹਾਂ ਮਿਲਾ ਲੈਣਾ, ਠੀਕ ਹੈ। ਇੱਕ ਗੱਲ ਹੋਰ ਤੁਹਾਨੂੰ ਦੱਸਣੀ ਆ ਕਿ ਜਦੋਂ ਵੀ ਤੁਸੀਂ ਫਿਟਿੰਗ ਦੀ ਮਾਰਕਿੰਗ ਕਰਦੇ ਆ, ਉਦੋਂ ਕੀ ਕਰਨਾ ਕਿ ਇੱਥੇ ਸਿਰਫ ਖੂੰਜਾ ਨਹੀਂ ਬਣਾਉਣਾ ਹੁੰਦਾ, ਠੀਕ ਹੈ। ਕਿ ਇੱਥੇ ਹਲਕਾ ਜਿਹਾ ਮਾਰਕ ਲਗਾਇਆ, ਇਸ ਤਰ੍ਹਾਂ ਰਾਉਂਡ ਕਰਤਾ, ਔਰ ਇਹ ਖੂੰਜਾ ਜਿਹੜਾ ਬਣ ਜਾਂਦਾ, ਇਹ ਬਹੁਤ ਭੈੜਾ ਲੱਗਦਾ ਹੈ। ਤਾਂ ਤੁਸੀਂ ਪਰਫੈਕਟ ਜਿਹੜੀ ਫਿਟਿੰਗ ਅਗਰ ਲੈਣੀ ਚਾਹੁੰਦੇ ਆ, ਵਧੀਆ ਇੱਥੋਂ ਗੋਲਾਈ ਸ਼ੇਪ ਲੈਣੀ ਚਾਹੁੰਦੇ ਆ, ਤਾਂ ਤਕਰੀਬਨ ਅੱਧਾ ਕੁ ਇੰਚ ਉੱਪਰ, ਅੱਧਾ ਕੁ ਇੰਚ ਹੇਠਾਂ, ਠੀਕ ਹੈ, ਇੰਚ ਕੁ ਦਾ ਸਿੱਧਾ ਨਿਸ਼ਾਨ ਲਗਾ ਕੇ ਉੱਥੋਂ ਫਿਰ ਤੁਸੀਂ ਮਿਲਾਣਾ, ਠੀਕ ਹੈ, ਤਾਂ ਕਿ ਜਿਹੜੀ ਗੋਲਾਈ ਦੀ ਸ਼ੇਪ ਸੋਹਣੀ ਆਵੇ, ਠੀਕ ਹੈ। ਇਹ ਹੋ ਗਿਆ ਆਪਣਾ ਨਾ ਫਿਟਿੰਗ ਦੇ ਮਾਰਕ, ਠੀਕ ਹੈ। ਘੇਰਾ ਆਪਣਾ ਹੈਗਾ 23, ਤਾਂ ਆਪਾਂ 11.5 ਤੇ ਨਿਸ਼ਾਨ ਲਗਾ ਲਾਂਗੇ, ਠੀਕ ਹੈ। ਇੱਥੋਂ ਆਪਣੇ ਘੇਰੇ ਦੀ ਮਾਰਕਿੰਗ ਹੋ ਗਈ ਇਸ ਤਰ੍ਹਾਂ। ਇਹ ਹਲਕਾ ਜਿਹਾ ਆਪਾਂ ਨੇ ਏ ਸ਼ੇਪ ਵਿੱਚ ਰੱਖਿਆ ਹੈ, ਜ਼ਿਆਦਾ ਨਹੀਂ, ਸਿਰਫ 1 ਇੰਚ ਦਾ ਫਰਕ ਹੈ, ਠੀਕ ਹੈ। ਇਹ ਆਪਾਂ ਨੇ ਹੁਣ ਇੱਥੋਂ ਇਸ ਤਰ੍ਹਾਂ ਐਕਸਟਰਾ ਜਿਹੜਾ ਮਾਰਜਨ ਆ ਉਹ ਰੱਖ ਲਿਆ। ਹੁਣ ਜੋ ਮੇਨ ਪੁਆਇੰਟ ਹੈਗਾ ਆਪਾਂ ਤੁਹਾਨੂੰ ਸਮਝਾਉਣਾ ਹੈ, ਠੀਕ ਹੈ, ਉਹ ਹੈਗਾ ਤੀਰੇ ਦਾ, ਜੋ ਬੈਕ ਨੈਕ ਡੀਪ ਹੈ, deep neck ਦੇ ਲਈ ਤੁਸੀਂ ਕਿੱਦਾਂ ਤੀਰਾ ਲੈਣਾ ਆ। ਮੈਂ ਵੈਸੇ ਇਹਦਾ ਅਲੱਗ ਤੋਂ ਵੀ ਤੁਹਾਨੂੰ ਦੱਸਾਂਗੀ, ਅਲੱਗ ਵੀਡੀਓ ਬਣਾ ਕੇ ਕਿ ਕਿਵੇਂ ਤੁਸੀਂ ਇਹਦੇ ਵਿੱਚ ਲੈਣਾ ਹੈ ਅਲੱਗ-ਅਲੱਗ ਚੈਸਟ ਦੇ ਅਕੋਰਡਿੰਗ। ਹੁਣ ਸਾਡਾ ਤੀਰਾ ਆਇਆ ਹੈਗਾ ਜੀ 15 ਇੰਚ, ਠੀਕ ਹੈ। ਹਾਂਜੀ ਫਰੈਂਡਸ, ਬਾਈ ਮਿਸਟੇਕ ਜਿਹੜੀ ਇੱਥੋਂ ਵੀਡੀਓ ਨਹੀਂ ਰਿਕਾਰਡ ਹੋਈ, ਕੋਈ ਟੈਕਨੀਕਲ ਪ੍ਰੋਬਲਮ ਆ ਗਈ ਸੀਗੀ, ਇਸ ਕਰਕੇ ਤਾਂ ਮੈਂ ਇੱਥੋਂ ਤੁਹਾਨੂੰ ਅੱਗੇ ਸਮਝਾ ਦਿੰਨੀ ਹਾਂ, ਕਿਉਂਕਿ ਮੈਂ ਇੱਥੇ ਕਮੀਜ਼ ਕਟਿੰਗ ਕਰ ਲਿਆ ਹੋਇਆ ਆ, ਠੀਕ ਹੈ। ਤੇ ਆਪਾਂ ਗੱਲ ਕਰਦੇ ਸੀ ਤੀਰੇ ਦੀ, ਠੀਕ ਹੈ। ਜਦੋਂ ਵੀ ਆਪਣਾ ਤੀਰਾ ਜਿਹੜਾ ਰੱਖਣਾ ਹੈ ਤੁਸੀਂ, ਅਗਰ ਤੁਹਾਡਾ ਨੈਕ ਜਿਹੜਾ ਹੈਗਾ ਆ, ਹੈ ਨਾ, 4 ਇੰਚ ਤੱਕ ਹੈ, 4 ਜਾਂ 4.5 ਇੰਚ ਤੱਕ, ਤਾਂ ਤੁਸੀਂ ਜਿੰਨਾ ਬੋਡੀ ਤੋਂ ਤੀਰੇ ਦਾ ਨਾਪ ਲਿਆ, ਸੇਮ ਓਨਾ ਹੀ ਰੱਖ ਦੇਣਾ, ਠੀਕ ਹੈ। ਸਪੋਜ਼ ਤੁਹਾਡਾ 14 ਇੰਚ ਦਾ ਤੀਰੇ ਦਾ ਨਾਪ ਆਇਆ, ਤਾਂ ਤੁਸੀਂ 14 ਦਾ ਹਾਫ 7 ਇੰਚ ਹੀ ਰੱਖ ਲੈਣਾ, 4 ਇੰਚ ਗਲੇ ਤੱਕ, ਠੀਕ ਹੈ। ਤੇ ਉਸ ਤੋਂ ਬਾਅਦ ਤੁਹਾਡਾ 5.5, 6 ਆਇਆ ਹੈ ਨਾ, ਤਾਂ ਤੁਸੀਂ ਤਾਂ ਤੁਸੀਂ ਤੀਰੇ ਦੇ ਵਿੱਚੋਂ 2 ਇੰਚ ਮਾਈਨਸ ਕਰ ਲੈਣਾ ਹੈ, ਠੀਕ ਹੈ। ਹੁਣ ਆਪਣਾ ਇੱਥੇ ਗਲਾ ਆਇਆ ਹੈਗਾ ਆ ਜੀ 7.5 ਇੰਚ, ਤਾਂ ਆਪਾਂ ਮਾਈਨਸ ਕਰਾਂਗੇ 3 ਇੰਚ, ਠੀਕ ਹੈ। ਤੀਰੇ ਦੇ ਵਿੱਚੋਂ ਆਪਾਂ ਨੇ 3 ਇੰਚ ਮਾਈਨਸ ਕਰਨਾ ਹੈ, ਠੀਕ ਹੈ। ਸਾਡਾ ਤੀਰਾ ਆਇਆ ਸੀ 15 ਇੰਚ, ਤਾਂ 15 ਚੋਂ 3 ਮਾਈਨਸ ਕੀਤਾ ਤਾਂ ਆਪਣਾ ਤੀਰਾ ਆਇਆ ਹੈਗਾ 12 ਇੰਚ। ਤੇ ਆਪਾਂ ਨੇ ਇੱਥੋਂ ਲੈ ਲਿਆ ਆ 6 ਇੰਚ ਦਾ, ਠੀਕ ਹੈ ਜੀ। 6 ਇੰਚ ਤੀਰਾ ਲੈ ਲਿਆ ਤੇ ਇੱਥੋਂ ਵੀ ਆਪਾਂ ਨੇ 6 ਇੰਚ ਲੈ ਕੇ ਇਹਨੂੰ ਸਿੱਧਾ ਮਿਲਾ ਲਿਆ ਔਰ ਇੱਥੋਂ ਇੱਕ ਅੱਧਾ ਇੰਚ ਅੰਦਰ ਨੂੰ ਮਾਰਕਿੰਗ ਕਰਕੇ, ਠੀਕ ਹੈ, ਸ਼ੇਪ ਦੇ ਦਿੱਤੀ ਹੈ। ਸ਼ੇਪ ਜਿਹੜੀ ਬਾਹਰਲੀ ਦਿੱਤੀ ਹੈ ਆਪਾਂ ਨੇ 2.75 ਇੰਚ ਦੀ, ਅੰਦਰ ਤੋਂ ਦਿੱਤੀ ਹੈ ਆਪਾਂ ਨੇ 1.5 ਇੰਚ ਦੀ, ਠੀਕ ਹੈ ਜੀ। ਇੱਥੋਂ ਆਪਾਂ ਨੇ ਕਟਿੰਗ ਕਰ ਲਈ ਹੈ। ਉਸ ਤੋਂ ਬਾਅਦ ਆਪਾਂ ਨੇ ਕਰਿਆ ਹੈ ਬੈਕ ਨੈਕ ਕਟਿੰਗ। ਜਦੋਂ ਵੀ ਤੁਸੀਂ ਬੈਕ ਨੈਕ ਕਟਿੰਗ ਕਰਨਾ ਹੈ ਤਾਂ ਇੱਥੋਂ ਆਪਾਂ ਨੇ, ਠੀਕ ਹੈ, ਇਸ ਤਰ੍ਹਾਂ ਦੇਖੋ 2.25 ਇੰਚ ਤੇ ਨਿਸ਼ਾਨ ਲਗਾਉਣਾ ਆ, ਠੀਕ ਹੈ। ਜਿੰਨਾ ਤੁਸੀਂ ਫਰੰਟ ਦਾ ਬਰੋਡ ਰੱਖਣਾ ਹੈ, ਠੀਕ ਹੈ, ਮੈਂ ਇੱਥੇ 2.5 ਰੱਖਣਾ ਹੈ ਬਰੋਡ, ਤਾਂ ਮੈਂ 2 ਇੰਚ 2 ਪੁਆਇੰਟ ਜਿਹੜੇ ਆ ਉਹ ਮਾਈਨਸ ਕੀਤੇ ਆ, ਮਤਲਬ ਕਿ 2.25 ਆਪਾਂ ਰੱਖਾਂਗੇ ਇੱਥੋਂ ਬਰੋਡ ਬੈਕ ਦੀ, ਕਿਉਂਕਿ ਜਦੋਂ ਇੱਥੇ ਰੇਬ ਲੱਗਣੀ ਆ ਤਾਂ ਆਪਣਾ ਜਿਹੜਾ ਪੂਰਾ 2.5 ਦੇ ਬਰਾਬਰ ਆ ਜਾਊਗਾ। ਔਰ ਡੀਪ ਹੈਗਾ ਸਾਡਾ 7.5 ਇੰਚ। ਜਦੋਂ ਵੀ ਤੁਸੀਂ deep neck ਗਲਾ ਕਟਿੰਗ ਕਰਨਾ ਹੈ 6 ਤੋਂ ਉੱਪਰ, ਠੀਕ ਹੈ, ਤੇ ਆਪਾਂ ਨੇ ਇੱਥੋਂ 2.75 ਇੰਚ, ਤਕਰੀਬਨ ਅੱਧਾ ਇੰਚ ਫਾਲਤੂ ਜਿਹੜਾ ਲੈ ਕੇ ਟੇਢਾ ਬਾਕਸ ਬਣਾ ਲੈਣਾ ਆ ਔਰ ਇੱਥੋਂ ਇਸ ਤਰ੍ਹਾਂ ਦੇ ਨਾਲ ਗੁਲਾਈ ਦੇ ਕੇ ਕਟਿੰਗ ਕਰ ਲੈਣਾ ਹੈ, ਠੀਕ ਹੈ ਜੀ। ਹੋਪ ਤੁਹਾਨੂੰ ਵਧੀਆ ਸਮਝ ਲੱਗ ਗਿਆ ਹੋਊਗਾ। ਤੇ ਹੁਣ ਆਪਾਂ ਕਰਦੇ ਹਾਂ ਸਲੀਵਸ, ਠੀਕ ਹੈ। ਇਹ ਜੋ ਐਕਸਟਰਾ ਕੱਪੜਾ ਬਚਿਆ ਆ ਆਪਾਂ ਸ਼ਰਟ ਤੋਂ ਇਲਾਵਾ ਜਿਹੜਾ, ਇਹਨੂੰ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਲੈਣਾ ਆ। ਇਹਦੇ ਵੀ ਤੁਸੀਂ ਪ੍ਰਿੰਟ ਚੈੱਕ ਕਰ ਲੈਣੇ ਆ। ਇਸ ਤਰ੍ਹਾਂ ਕਰਨ ਤੋਂ ਬਾਅਦ ਆਪਾਂ ਨੇ ਇਹਨੂੰ ਇੱਕ ਵਾਰ ਡਬਲ ਫੋਲਡ ਕਰ ਲਿਆ, ਦੁਬਾਰਾ ਫੇਰ ਫੋਰ ਫੋਲਡ ਕਰ ਲੈਣਾ ਆ। ਇਦਾਂ ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਆਪਾਂ ਹੁਣ ਦੇਖਾਂਗੇ ਆਪਾਂ ਨੇ ਹੁਣ ਲੈਂਥ ਚੈੱਕ ਕਰਨੀ ਹੈ। ਲੈਂਥ ਹੈਗੀ ਸਾਡੀ 17.5 ਇੰਚ, ਠੀਕ ਹੈ। ਤਾਂ ਆਪਾਂ 2 ਇੰਚ ਪਲੱਸ ਕਰਾਂਗੇ ਇਹਦੇ ਵਿੱਚ, 1.5 ਇੰਚ ਸਾਡਾ ਹੇਠਾਂ ਫੋਲਡ ਹੋਊਗਾ, ਅੱਧਾ ਇੰਚ ਸਾਡਾ ਉੱਪਰ ਆਣਾ, ਠੀਕ ਹੈ। 18.5 ਤਾਂ 19.5, ਇਸ ਤਰ੍ਹਾਂ ਇੱਥੋਂ ਆਪਾਂ ਨੇ ਕਰ ਲੈਣੀ ਹੈ ਕਟਿੰਗ।
ਹੁਣ ਆਪਾਂ ਚੈੱਕ ਕਰਾਂਗੇ ਕਿ ਸਾਨੂੰ ਜਿਹੜਾ ਆਰਮ ਹੋਲ ਲਈ ਜਿਹੜਾ ਕੱਪੜਾ ਹੈ ਉਹ ਕਿੰਨਾ ਚਾਹੀਦਾ ਹੈ। ਤੇ ਸਾਡੀ ਚੈਸਟ ਹੈਗੀ ਹੈ ਜੀ 21.5, 21 ਰੱਖ ਲੈਂਦੇ ਆਪਾਂ। 21 ਦੇ ਹਿਸਾਬ ਨਾਲ ਸਾਨੂੰ ਇਹ 10.5 ਚਾਹੀਦਾ ਆ। ਸਾਡਾ ਇਹ ਪੂਰਾ ਪੂਰਾ ਹਲਕਾ ਜਿਹਾ ਘੱਟ ਹੈ 1-2 ਪੁਆਇੰਟ, ਤਾਂ ਆਪਾਂ ਇੱਕ ਸਾਈਡ ਜੋੜ ਪਾ ਲਾਂਗੇ, ਠੀਕ ਹੈ, ਇਸ ਤਰ੍ਹਾਂ। ਹੁਣ ਸਾਡਾ 1 ਇੰਚ ਫਾਲਤੂ ਆਂਦਾ ਪਿਆ, 11.5 ਇੰਚ। ਹੁਣ ਆਪਾਂ ਨੇ ਮਾਰਕਿੰਗ ਕਰ ਲੈਣੀ ਹੈ ਪਹਿਲਾਂ। ਇੱਥੋਂ ਆਪਾਂ ਕਰਾਂਗੇ 3 ਇੰਚ ਔਰ ਹੇਠਾਂ ਤੋਂ 17.5 ਸੀ ਤਾਂ ਆਪਾਂ 18 ਤੇ, ਠੀਕ ਹੈ। ਇਹਨਾਂ ਨੂੰ ਕਰ ਲੈਣਾ ਆਪਾਂ ਸਿੱਧਾ। ਮੋਹਰੀ ਆਪਣੀ ਆਈ ਹੈਗੀ ਹੈ ਜੀ 7 ਇੰਚ ਰੱਖਣੀ ਆ ਇਸ ਤਰ੍ਹਾਂ, ਠੀਕ ਹੈ। ਤਾਂ ਆਪਾਂ 1.5 ਇੰਚ ਐਕਸਟਰਾ ਲੈਣਾ ਕਿਉਂਕਿ ਥੋੜੀ ਹਲਕੀ ਜਿਹੀ ਪਾਕਿਸਤਾਨੀ ਲੁੱਕ ਦੇ ਵਿੱਚ ਬਣਾਣੀ ਆ। ਇੱਥੋਂ ਆਪਾਂ ਹੁਣ ਰੱਖਾਂਗੇ 21 ਦਾ ਹਾਫ 10.5, ਠੀਕ ਹੈ। ਹੁਣ ਇਹਨੂੰ ਇੱਥੋਂ 10.5 ਦਾ ਹਾਫ ਕਰਕੇ ਆਪਾਂ ਨੇ ਉੱਪਰ ਤੋਂ ਅੱਧਾ ਇੰਚ ਇਸ ਤਰ੍ਹਾਂ ਗੁਲਾਈ ਦੇ ਦੇਣੀ, ਠੀਕ ਹੈ ਜੀ, ਇਦਾਂ। ਤੇ ਇਹਦੇ ਹੁਣ ਇਸ ਸਾਈਡ ਜੋੜ ਆ ਤਾਂ ਆਪਾਂ ਜਿਹੜਾ ਕਾਟ ਹੈਗੀ ਆ ਉਹ ਬਾਅਦ ਵਿੱਚ ਪਾਵਾਂਗੇ। ਇੱਥੋਂ ਕਰਾਂਗੇ ਆਪਾਂ ਕਟਿੰਗ। ਦੇਖੋ, ਇੱਕ ਹੁਣ ਤੁਹਾਨੂੰ ਇਹਦੇ ਵਿੱਚ ਹੋਰ ਦੱਸਾਂਗੇ ਕਿ ਇੱਥੇ ਹੁਣ ਸਾਡਾ ਥੋੜਾ ਜੋੜ ਪੈਣਾ ਹੈ, ਠੀਕ ਹੈ। ਅਗਰ ਤੁਹਾਡੇ ਕੋਲ ਕੱਪੜਾ ਨਹੀਂ ਹੈਗਾ ਤਾਂ ਤੁਸੀਂ ਇਹ ਵਾਲੀ ਚੀਜ਼ ਨੂੰ, ਕਟਿੰਗ ਨੂੰ ਚੱਕ ਕੇ ਇੱਧਰ ਰੱਖ ਕੇ ਜੋੜ ਪਾ ਸਕਦੇ ਆ। ਇਹ ਦੇਖਿਓ, ਇਹ ਆਪਣਾ ਪੀਸ ਨਿਕਲ ਗਿਆ। ਇਹਨੂੰ ਆਪਾਂ ਨੇ ਇੱਧਰ ਰੱਖਿਆ ਇਹਦੇ ਉੱਪਰ ਔਰ ਇੱਥੋਂ ਆਪਾਂ ਨੇ ਇਸ ਤਰ੍ਹਾਂ, ਠੀਕ ਹੈ ਜੀ। ਇੱਥੇ ਆਪਾਂ ਨੇ ਪਾ ਲੈਣਾ ਹੈ ਕੱਟ। ਇਹ ਸਾਂਝਾ ਪੀਸ ਹੈ, ਇੱਥੋਂ ਆਪਾਂ ਨੇ ਇਹਨੂੰ ਸੈਂਟਰ ਚੋਂ ਕੱਟ ਕਰ ਲੈਣਾ ਹੈ, ਠੀਕ ਹੈ ਜੀ। ਇਹ ਹੋ ਗਈ ਸਾਡੀ deep neck shirt ਦੀ ਕਟਿੰਗ। ਹੋਪ ਸੋ ਤੁਹਾਨੂੰ ਵੀਡੀਓ ਸਮਝ ਲੱਗੀ ਹੋਊਗੀ। ਅਗਰ ਫਿਰ ਵੀ ਨਹੀਂ ਸਮਝ ਲੱਗੀ ਤਾਂ ਦੁਬਾਰਾ ਰਿਪੀਟ ਕਰਕੇ ਦੇਖ ਸਕਦੇ ਹੋ। Thank you for watching Kaur Boutique channel.